ਮੇਰਾ ਸਰ ਕੋਈ ਫਾਈਨਾਂਸ ਦਾ ਕੰਮ ਨਹੀਂ ਹੈਗਾ। ਕਿਸੇ ਵੀ ਤੁਸੀਂ ਮੇਰੇ ਮੁਹੱਲੇ ਦੇ ਵਿੱਚ ਜਾ ਕੇ ਜਿੱਥੇ ਮਰਜ਼ੀ ਤੁਸੀਂ ਪਤਾ ਕਰ ਸਕਦੇ ਹੋ, ਨੌਕਰੀ ਪੇਸ਼ੇ ਵਾਲੇ ਬੰਦੇ ਆ ਅਸੀਂ। ਉਹ ਕਹਿੰਦੇ ਅੱਠ ਅੱਠ ਸਾਲ ਤੋਂ ਲਗਭਗ ਹਰ ਮਹੀਨੇ ਸਾਡੇ ਕੋਲੋਂ ਪੈਸੇ ਲਿਜਾਂਦਾ ਰਿਹਾ ਵਾ, ਜਦ ਕਿ ਦੋ ਹਜ਼ਾਰ ਪੰਦਰਾਂ 'ਚ ਉਹਨਾਂ ਨੇ ਮੇਰੇ ਤੋਂ ਪੈਸੇ ਲਿੱਤੇ, ਦੋ ਹਜ਼ਾਰ ਇੱਕੀ ਤੱਕ ਉਹਨਾਂ ਨੇ ਕੋਈ ਮੈਨੂੰ ਰੁਪਈਆ ਨਹੀਂ ਦਿੱਤਾ।
ਅਸੀਂ ਪੈਸੇ ਲਿੱਤੇ ਸੀਗੇ, ਅਸੀਂ ਇਸ ਗੱਲ ਤੋਂ ਮੁੱਕਰਦੇ ਵੀ ਨਹੀਂ ਪਏ ਆ, ਪਰ ਆਪਾਂ ਸਾਢੇ ਤਿੰਨ ਦੇ ਸਾਢੇ ਤਿੰਨ, ਦੋ ਪੈਂਤੀ ਆਪਾਂ ਤਿੰਨ ਪੈਂਤੀ ਆਪਾਂ ਦੇ ਚੁੱਕੇ ਆ ਉਹਨੂੰ।
ਜਦੋਂ ਦਾ ਅਸ਼ੋਕ ਐਕਸਪਾਇਰ ਹੋਇਆ, ਉਸ ਤੋਂ ਬਾਅਦ ਵੀ ਮੈਂ ਕਦੀ ਇਹਨਾਂ ਤੋਂ ਪੈਸੇ ਦੇ ਲਈ ਕੋਈ ਡਿਮਾਂਡ ਨਹੀਂ ਕੀਤੀ। ਜਿੱਦਾਂ ਉਹ ਕਹਿ ਮਤਲਬ ਕੋਈ ਕਹੇ ਕਿ ਯਾਰ ਧਮਕੀ ਦੇ ਰਿਹਾ ਬੰਦਾ ਜਾਂ ਕੋਈ ਵੀ ਦੇ ਰਿਹਾ ਵਾ ਮੈਨੂੰ। ਸਰ ਜਿੱਦਾਂ ਉਹਨਾਂ ਨੇ ਜਦੋਂ ਬੁਲਾਇਆ, ਪੰਜ ਹਜ਼ਾਰ ਲੈ ਜਾਓ, ਚਾਰ ਹਜ਼ਾਰ ਲੈ ਜਾਓ, ਜੋ ਲਿੱਤੇ ਆ ਮੈਂ ਉਹਨਾਂ ਦੇ ਨਾਲ ਉਹਨਾਂ ਨੂੰ ਪ੍ਰੂਫ ਵੀ ਦਿੱਤਾ ਹੈ।
ਉਹਦਾ ਪੰਦਰਾਂ ਹਜ਼ਾਰ ਰੁਪਇਆ ਬਕਾਇਆ ਸੀਗਾ, ਆਪਾਂ ਉਹਦਾ ਪੰਦਰਾਂ ਹਜ਼ਾਰ ਉਹਨੂੰ ਦੇਣ ਗਏ ਸੀਗੇ, ਪਰ ਉਹ ਕਹਿਣ ਲੱਗ ਗਿਆ ਕਿ ਇੱਕ ਡੇਢ ਲੱਖ ਤੁਹਾਡੇ ਮੁੰਡੇ ਨੇ ਵੀ ਮੇਰੇ ਤੋਂ ਲਿੱਤੇ ਹੋਏ ਆ, ਉਹ ਵੀ ਤੁਸੀਂ ਮੈਨੂੰ ਦਿਓ। ਜਦ ਕਿ ਸਾਨੂੰ ਇੱਦਾਂ ਦਾ ਕੁਝ ਨਹੀਂ ਪਤਾ ਕਿ ਲਿੱਤੇ ਸੀਗੇ ਮੁੰਡੇ ਨੇ ਕਿ ਨਹੀਂ, ਮੇਰੇ ਬ੍ਰਦਰ ਨੇ ਲਿੱਤੇ ਸੀਗੇ ਕਿ ਨਹੀਂ ਲਿੱਤੇ ਸੀ।
ਹੁਣ ਇਹਨਾਂ ਨੂੰ ਇਹ ਲੱਗ ਰਿਹਾ ਹੁਣ ਰਿਸ਼ਤੇਦਾਰੀ ਤਾਂ ਰਹੀ ਨਹੀਂ ਵੀ ਆਪਾਂ ਜਿਹੜੇ ਪੈਸੇ ਦੇਣੇ ਆ ਕਿਉਂ ਦਈਏ। ਕਦੀ ਮੈਨੂੰ ਕਿੱਥੋਂ ਫੋਨ ਕਰਾਉਂਦੇ ਆ, ਕਦੀ ਚੌਂਕੀ ਤੋਂ ਫੋਨ ਕਰਾਉਂਦੇ ਆ। ਮੈਂ ਹਰੇਕ ਜਗ੍ਹਾ ਜਾ ਕੇ ਇਹਨਾਂ ਨੂੰ ਮਤਲਬ ਕੀਤਾ ਹੈ, ਪ੍ਰੂਵ ਕੀਤਾ ਕਿ ਮੈਂ ਜਿਹੜੇ ਪੈਸੇ ਦਿੱਤੇ ਮੈਂ ਲੈਣੇ ਚਾਹੁੰਦਾ, ਮੈਨੂੰ ਸਿਰਫ ਮੇਰੇ ਪੈਸੇ ਦੇ ਦਿਓ, ਮੈਂ ਕੋਈ ਫਾਲਤੂ ਚੀਜ਼ਾਂ ਨਹੀਂ ਮੰਗਦਾ।
ਢਾਈ ਲੱਖ ਮੈਂ ਔਰ ਬੇਟਾ ਲੈ ਕੇ ਆਏ ਸੀਗੇ, ਠੀਕ ਹੈ ਜੀ। ਉਹ ਕਹਿੰਦਾ ਮੈਂ ਢਾਈ ਲੱਖ ਅਸ਼ੋਕ ਵਾਲੇ ਛੱਡਤੇ, ਉਹ ਅਸ਼ੋਕ ਨੇ ਲਿੱਤੇ ਸੀਗੇ। ਜੇ ਅਸ਼ੋਕ ਵਾਲੇ ਢਾਈ ਲੱਖ ਛੱਡਤੇ ਤਾਂ ਇਹ ਪੰਜ ਲੱਖ ਤੀਹ ਹਜ਼ਾਰ ਜਿੰਨੇ ਵੀ ਇਹ ਕੱਢ ਰਿਹਾ, ਉਹ ਕਿਹੜੇ ਆ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਊਗੀ Ludhiana ਸ਼ਹਿਰ ਦੀ, ਤਾਂ Ludhiana ਸ਼ਹਿਰ ਦੇ ਵਿੱਚ ਇੱਕ ਖਬਰ ਪ੍ਰਮੁੱਖਤਾ ਨਾਲ ਦਿਖਾਈ ਸੀ, ਜਿਹਦੇ ਵਿੱਚ ਇੱਕ ਫਾਈਨੈਂਸਰ ਤੋਂ ਦੁਖੀ ਹੋ ਕੇ ਨੌਜਵਾਨ ਦੀ ਮੌਤ ਹੋ ਗਈ ਸੀ। ਇਹ ਇਲਜ਼ਾਮ ਲਗਾਏ ਗਏ ਸੀ ਇੱਕ ਪਰਿਵਾਰ ਵੱਲੋਂ। ਲੇਕਿਨ ਅੱਜ ਨੂੰ ਉਹ ਫਾਈਨੈਂਸਰ ਸਾਡੇ ਨਾਲ ਮੌਜੂਦ ਹੈ। ਫਾਈਨੈਂਸਰ ਹੈ ਕਿ ਨਹੀਂ ਹੈ, ਅਸੀਂ ਉਹਨਾਂ ਦੇ ਮੂੰਹੋਂ ਜਾਣਾਂਗੇ। ਗੱਲਬਾਤ ਕਰਦੇ ਹਾਂ ਸੋਨੂ ਨਾਲ। ਸੋਨੂ, ਅੱਗੇ ਆ ਜਾਓ। ਸਹੀ ਦੱਸੋ, ਨਾਮ ਕੀ ਹੈ ਤੁਹਾਡਾ, ਕਿੱਥੇ ਰਹਿਣ ਵਾਲੇ ਹੋ, ਫਾਈਨੈਂਸਰ ਦਾ ਕੰਮ ਹੈਗਾ ਕਿ ਨਹੀਂ ਹੈਗਾ?
ਸਰ ਮੇਰਾ ਨਾਮ ਸੋਨੂ ਪੰਡਿਤ ਹੈ, ਮੈਂ ਭਾਮੀਆਂ ਦੇ ਵਿੱਚ ਰਹਿੰਦਾ ਵਾਂ ਜੀ। ਮੇਰਾ ਸਰ ਕੋਈ ਫਾਈਨਾਂਸ ਦਾ ਕੰਮ ਨਹੀਂ ਹੈਗਾ। ਕਿਸੇ ਵੀ ਤੁਸੀਂ ਮੇਰੇ ਮੁਹੱਲੇ ਦੇ ਵਿੱਚ ਜਾ ਕੇ ਜਿੱਥੇ ਮਰਜ਼ੀ ਤੁਸੀਂ ਪਤਾ ਕਰ ਸਕਦੇ ਹੋ, ਨੌਕਰੀ ਪੇਸ਼ੇ ਵਾਲੇ ਬੰਦੇ ਆ ਅਸੀਂ। ਉਹ ਖੁਦ ਆਪਣੀ ਵੀਡੀਓ ਦੇ ਵਿੱਚ ਕਹਿ ਰਹੇ ਆ ਕਿ ਅਸੀਂ ਪੈਸੇ ਦਿੱਤੇ ਸੀ ਅੰਕਲ ਉਧਾਰ, ਵੀ ਚਲੋ ਕੰਮ ਵਰਤ ਲਓ, ਕੋਈ ਗੱਲ ਨਹੀਂ ਹੈਗੀ। ਉਹ ਖੁਦ ਕਹਿ ਰਹੇ ਔਰ ਨਾਲ ਹੀ ਫਿਰ ਮੈਨੂੰ ਹੁਣ ਪੈਸੇ ਦੇਣ ਦੇ ਟਾਈਮ ਤੇ ਉਹ ਕਹਿ ਰਹੇ ਫਾਈਨਾਂਸਰ ਹੈ ਜਾਂ ਕੁਝ ਧਮਕੀਆਂ ਦਿੰਦਾ ਹੈ। ਭਾਈ ਉਹਨਾਂ ਦੀ ਸੱਚਾਈ ਤਾਂ ਮੈਂ ਇਹੀ ਦੱਸ ਸਕਦਾ, ਜਿਹੜੀ ਜਿਹੜੀ ਗੱਲਾਂ ਉਹਨਾਂ ਨੇ ਕਹੀਆਂ ਨੇ, ਹਰੇਕ ਗੱਲ ਦਾ ਮੈਂ ਜਵਾਬ ਦੇਵਾਂਗਾ। ਉਹ ਕਹਿੰਦੇ ਅੱਠ ਅੱਠ ਸਾਲ ਤੋਂ ਲਗਭਗ ਹਰ ਮਹੀਨੇ ਸਾਡੇ ਕੋਲੋਂ ਪੈਸੇ ਲਿਜਾਂਦਾ ਰਿਹਾ ਵਾ, ਜਦ ਕਿ ਦੋ ਹਜ਼ਾਰ ਪੰਦਰਾਂ 'ਚ ਉਹਨਾਂ ਨੇ ਮੇਰੇ ਤੋਂ ਪੈਸੇ ਲਿੱਤੇ, ਦੋ ਹਜ਼ਾਰ ਇੱਕੀ ਤੱਕ ਉਹਨਾਂ ਨੇ ਕੋਈ ਮੈਨੂੰ ਰੁਪਈਆ ਨਹੀਂ ਦਿੱਤਾ। ਦੋ ਹਜ਼ਾਰ ਇੱਕੀ 'ਚ ਦੇਣੇ ਸ਼ੁਰੂ ਕੀਤੇ, ਜਿੱਦਾਂ ਉਹਨਾਂ ਨੇ ਦਿੱਤੇ, ਕਦੀ ਲੱਖ ਦਿੱਤਾ, ਵੀਹ ਹਜ਼ਾਰ ਦਿੱਤੇ, ਪੰਜ ਹਜ਼ਾਰ ਦਿੱਤੇ, ਆਪਾਂ ਜਿੱਦਾਂ ਦਿੰਦੇ ਰਹੇ ਲੈਂਦੇ ਰਹੇ ਆ।
ਲੇਕਿਨ ਉਹ ਕਾਪੀ ਤੁਹਾਡੀ ਸੀਗੀ ਕਿ ਆਪ ਪਰਚੇਸ ਕੀਤੀ ਸੀ?
ਨਹੀਂ, ਉਹ ਆਪ ਪਰਚੇਜ਼ ਕੀਤੀ ਹੈ ਸਰ ਉਹਨਾਂ ਨੇ, ਉਹ ਤੁਸੀਂ ਕੋਈ ਪਤਾ ਵੀ ਕਰ ਸਕਦੇ ਹੋ, ਉਹ ਸਾਡੇ ਰਿਸ਼ਤੇਦਾਰ ਵਗੈਰਾ ਨੂੰ ਵੀ ਪਤਾ ਵਾ।
ਹੂੰ
ਉਹਨਾਂ ਨੇ ਸਿਰਫ ਮੈਨੂੰ ਇਹ ਗੱਲ ਕਹੀ ਸੀ ਕਿ ਕਿਉਂ ਮੈਨੂੰ ਕੋਈ ਬੰਦਾ ਕਹਿੰਦਾ ਵਾ ਕਿ ਕੱਲ੍ਹ ਤੁਸੀਂ ਪੈਸੇ ਲੈ ਕੇ ਮੁਕਰ ਨਾ ਜਾਈਓ ਤੇ ਪੈਸੇ ਦਾ ਕੀ ਪ੍ਰੂਫ ਰਹੇਗਾ ਸਾਡੇ ਕੋਲੋਂ।
ਹੂੰ
ਮੈਂ ਕਿਹਾ ਵੀਰੇ ਮੇਰੇ ਤੋਂ ਜਿਹੜੇ ਪੈਸੇ ਦੇ ਰਹੇ ਹੋ ਜਿੱਥੇ ਮਰਜ਼ੀ ਲਿਖਾ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹੂੰ
ਉਹਨਾਂ ਦੇ ਕਾਪੀ ਆਪ ਬਣਾਈ, ਸਾਡੇ ਕੋਲ ਕੰਮ ਹੀ ਨਹੀਂ ਹੈਗਾ ਜਦੋਂ ਇਸ ਚੀਜ਼ ਦਾ ਭਾਜੀ ਤਾਂ ਆਪਾਂ ਕਿੱਥੋਂ ਮਤਲਬ ਉਹ ਦੇਣੀ ਹੈ।
ਲੇਕਿਨ ਤੁਸੀਂ ਕੋਈ ਉਹਨੇ ਰਜਿਸਟਰੀ ਰੱਖੀ ਸੀਗੀ?
ਹਾਂਜੀ ਹਾਂਜੀ ਰਜਿਸਟਰੀ ਰੱਖੀ ਸਰ, ਉਹਨਾਂ ਨੇ ਮੈਨੂੰ ਬਿਆਨਾ ਕੀਤਾ ਸੀ ਬੇਸਿਕਲੀ। ਉਹ ਹਾਂਜੀ ਹੈਗਾ ਸਰ ਡਾਕੂਮੈਂਟ ਮੇਰਾ ਮੇਰੇ ਕੋਲ।
ਤੁਹਾਡੇ ਕੋਲ ਕੋਈ ਡਾਕੂਮੈਂਟ ਕੀ ਕੀ ਹੈਗਾ ਤੁਹਾਡੇ ਕੋਲ?
ਸਰ ਉਹਨਾਂ ਨੇ ਰਜਿਸਟਰੀ ਦਿੱਤੀ ਸੀ ਆਪਣੀ ਓਰੀਜਨਲ ਔਰ ਨਾਲ ਉਹਨਾਂ ਨੇ ਬਿਆਨਾ ਲਿਖਾਇਆ ਸੀ, ਕਹਿੰਦੇ ਦੋ ਸਾਲ ਦੇ ਵਿੱਚ ਅਸੀਂ ਪੈਸੇ ਮੋੜ ਦਾਂਗੇ।
ਹੂੰ ਹੂੰ
ਇਨ ਕੇਸ ਅਗਰ ਨਹੀਂ ਮੋੜਦੇ ਤਾਂ ਮੈਂ ਤੁਹਾਨੂੰ ਤਾਂ ਮੈਂ ਰਜਿਸਟਰੀ ਮੋੜਨ ਦਾ ਮਤਲਬ ਰਜਿਸਟਰੀ ਕਰਾ ਕੇ ਦੇਵਾਂਗਾ, ਅਗਰ ਨਹੀਂ ਹੋਵਾਂਗਾ ਤਾਂ ਮੈਂ ਡਬਲ ਪੈਸੇ ਵੀ ਦੇਣ ਨੂੰ ਤਿਆਰ ਹਾਂ।
ਹੂੰ
ਉਹਨਾਂ ਤੇ ਕੋਈ ਉਸ ਟਾਈਮ ਦਿੱਕਤ ਆ ਗਈ ਸੀ, ਉਹਨਾਂ ਦੇ ਬੇਟੇ ਦਾ ਇਲਾਜ ਚੱਲਦਾ ਸੀ ਕੋਈ।
ਲੇਕਿਨ ਲੇਕਿਨ ਉਸ ਪਰਿਵਾਰ ਨੇ ਆਰੋਪ ਲਗਾਏ ਸੀ ਤੁਹਾਡੇ ਤੋਂ ਦੁਖੀ ਹੋ ਕੇ ਇੱਕ ਉਹਨਾਂ ਦੇ ਮੁੰਡੇ ਨੇ ਫਾਹਾ ਲੈ ਲਿਆ, ਸੁਸਾਈਡ ਹੋ ਗਈ ਸੀ ਉਹਦੀ। ਕੀ ਹੋਇਆ ਕੀ ਸੀ ਮਾਮਲਾ ਐਕਚੁਅਲੀ? ਉਹਦੀ ਮੌਤ ਹੋਈ ਸੀ ਕਿ ਸੁਸਾਈਡ ਹੋਈ ਸੀ?
ਸਰ, ਉਹ ਤਾਂ ਦੇਖੋ ਪਤਾ ਕੀ ਹੈ, ਸਾਨੂੰ ਫੋਨ ਆਇਆ ਸੀਗਾ ਸੱਤ ਵਜੇ ਦੇ ਕਰੀਬ ਕਿ ਇੱਦਾਂ ਦਾ ਅਸ਼ੋਕ ਪੂਰਾ ਹੋ ਗਿਆ ਹੈ। ਜੋ ਸਾਨੂੰ ਕਿਹਾ ਗਿਆ ਹੈ, ਉਹ ਤਾਂ ਇਹ ਕਹਿੰਦੇ ਆ ਕਿ ਉਹ ਮਰਿਆ, ਮਤਲਬ ਤੁਸੀਂ ਦੱਸ ਰਹੇ ਹੋ ਕਿ ਇਹ ਫਾਹਾ ਲੈ ਕੇ, ਉਹਨਾਂ ਨੇ ਦੱਸਿਆ ਕਿ ਫਾਹਾ ਲਿੱਤਾ ਹੈ।
ਨਹੀਂ, ਮੈਂ ਨਹੀਂ ਦੱਸ ਰਿਹਾ, ਤੁਸੀਂ ਇੰਟਰਵਿਊ ਸੁਣੀ ਹੋਣੀ ਹੈ।
ਮਤਲਬ ਉਹਦੇ 'ਚ ਜੋ ਵੀ ਕਹਿ ਰਹੇ, ਦੇਖੋ ਭਾਈ, ਸ- ਫਾਹਾ ਵਗੈਰਾ ਲੈਣ ਦਾ ਤਾਂ ਸਾਨੂੰ ਉਹਨੇ ਅੱਜ ਤੱਕ ਨਹੀਂ ਦੱਸਿਆ। ਸਾਨੂੰ ਤਾਂ ਇਹ ਕਿਹਾ ਹਾਰਟ ਅਟੈਕ ਆਇਆ ਵਾ। ਉਹਨਾਂ ਦੇ ਜਿਹੜੇ ਮਤਲਬ ਮਿਸੇਜ ਹੈ ਜਾਂ ਉਹਨਾਂ ਦੇ ਸ- ਸਹੁਰੇ ਵੀ ਆ, ਉਹਨਾਂ ਨੂੰ ਵੀ ਇਹੀ ਇੰਟੀਮੇਸ਼ਨ ਦਿੱਤੀ ਉਹਨਾਂ ਨੇ ਕਿ ਉਹ ਫਾਹਾ ਲੈ ਕੇ ਨਹੀਂ, ਮਤਲਬ ਨੋਰਮਲ, ਮਤਲਬ ਉਹਨੂੰ ਹਾਰਟ ਅਟੈਕ ਹੋਇਆ ਵਾ। ਬਾਕੀ ਸਰ, ਮੇਰੇ ਕੋਲ ਦੇਖੋ ਇਹਨਾਂ ਦੇ ਪੂਰੇ ਪਰਿਵਾਰ ਦੇ ਉੱਤੇ ਜਿਹੜੇ ਕਰਜ਼ੇ ਹੈਗੇ ਨੇ, ਮਤਲਬ ਮੈਨੂੰ ਤਾਂ ਸ਼ੁਰੂ ਤੋਂ ਪਤਾ ਕਿਉਂਕਿ ਮੈਨੂੰ ਦੱਸਦਾ ਹੁੰਦਾ ਸੀਗਾ ਅਸ਼ੋਕ। ਇਹਨਾਂ ਦੇ ਉੱਤੇ ਦੇਖੋ, ਅਸ਼ੋਕ ਦੇ ਉੱਤੇ ਵੀ ਇੱਕ ਸੌ ਅੜਤਾਲੀ ਦੇ ਕੇਸ ਚੱਲਦੇ ਸੀਗੇ, ਪੀਓ ਵੀ ਹੈਗਾ ਮੇਰੇ ਕੋਲ, ਉਹ ਵੀ ਡਾਕੂਮੈਂਟ ਹੈਗੀ ਹੈ। ਉਹਨੇ ਕਿਸ ਤਰ੍ਹਾਂ ਕੀ ਕੀਤਾ ਮੈਨੂੰ ਨਹੀਂ ਪਤਾ, ਔਰ ਜੋ ਸਾਨੂੰ ਦੱਸਿਆ ਗਿਆ ਅੱਜ ਤੱਕ ਇਹੀ ਦੱਸਿਆ ਗਿਆ ਕਿ ਉਹਨੂੰ ਹਾਰਟ ਅਟੈਕ ਹੋਇਆ। ਦੂਜੀ ਗੱਲ ਰਹੀ ਸੁਭਾਸ਼ ਚੰਦ ਸ਼ਰਮਾ ਦੀ, ਉਹਦੇ ਉੱਤੇ ਵੀ ਇੱਕ ਸੌ ਅੜਤਾਲੀ ਦੇ ਕੇਸ ਚੱਲਦੇ ਪਏ ਨੇ।
ਲੇਕਿਨ ਮੈਨੂੰ ਆਹ ਦੱਸੋ, ਉਹਨਾਂ ਦੇ ਕਿੰਨੇ ਕੁ ਬੇਟੇ ਨੇ ਤੇ ਕਿਹਦੀ ਮੌਤ ਹੋਈ ਸੀਗੀ? ਉਸ ਤੋਂ ਬਾਅਦ ਤੁਸੀਂ ਅ, ਤੁਹਾਨੂੰ ਘੇਰਨਾ ਸ਼ੁਰੂ ਕਰ ਦਿੱਤਾ ਸੀ ਉਹਨਾਂ ਨੇ ਪੈਸੇ ਦੇ ਮਾਮਲੇ ਦੇ ਵਿੱਚ ਜੀ।
ਸਰ, ਉਹਨਾਂ ਦੇ ਨਾ ਤਿੰਨ ਮੁੰਡੇ ਨੇ ਟੋਟਲ। ਇੱਕ ਮੁੰਡੇ ਦੀ ਪਿਛਲੇ ਸਾਲ ਡੈਥ ਹੋਈ ਜੋ ਮੇਰਾ ਸਾਡੂ ਸੀਗਾ। ਉਸ ਤੋਂ ਇਲਾਵਾ ਉਹਨਾਂ ਦੇ ਅੱਜ ਦੀ ਡੇਟ ਦੋ ਬੇਟੇ ਹੈ, ਅਸ਼ਵਨੀ ਨਾਮ ਹੈ ਇੱਕ ਦਾ, ਦੂਜਾ ਹੈਰੀ ਹੈ। ਦੋਨੋਂ ਬੇਟੇ ਆਪਣਾ ਜੋ ਵੀ ਚਲੋ ਕੰਮ ਕਰ ਰਹੇ ਹੈ। ਮੈਨੂੰ ਸਰ, ਮੈਂ ਜਦੋਂ ਦਾ ਅਸ਼ੋਕ ਐਕਸਪਾਇਰ ਹੋਇਆ, ਉਸ ਤੋਂ ਬਾਅਦ ਵੀ ਮੈਂ ਕਦੀ ਇਹਨਾਂ ਤੋਂ ਪੈਸੇ ਦੇ ਲਈ ਕੋਈ ਡਿਮਾਂਡ ਨਹੀਂ ਕੀਤੀ। ਜਿੱਦਾਂ ਉਹ ਕਹਿ ਮਤਲਬ ਕੋਈ ਕਹੇ ਕਿ ਯਾਰ ਧਮਕੀ ਦੇ ਰਿਹਾ ਬੰਦਾ ਜਾਂ ਕੋਈ ਵੀ ਦੇ ਰਿਹਾ ਵਾ। ਮੈਨੂੰ ਸਰ ਜਿੱਦਾਂ ਉਹਨਾਂ ਨੇ ਜਦੋਂ ਬੁਲਾਇਆ, ਪੰਜ ਹਜ਼ਾਰ ਲੈ ਜਾਓ, ਚਾਰ ਹਜ਼ਾਰ ਲੈ ਜਾਓ, ਜੋ ਲਿੱਤੇ ਆ ਮੈਂ ਉਹਨਾਂ ਦੇ ਨਾਲ ਉਹਨਾਂ ਨੂੰ ਪ੍ਰੂਫ ਵੀ ਦਿੱਤਾ ਹੈ।
ਹੂੰ
ਮੇਰੇ ਵੱਲੋਂ ਕੋਈ ਉਹਨਾਂ ਨੂੰ ਧਮਕੀ ਨਹੀਂ ਦਿੱਤੀ ਗਈ ਅੱਜ ਤੱਕ।
ਲੇਕਿਨ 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 ਉਹ ਪਰਿਵਾਰ ਫਿਰ ਤੁਹਾਡੇ ਉੱਤੇ ਆਰੋਪ ਕਿਉਂ ਲਗਾਉਂਦਾ ਸੀਗਾ? ਉਸ ਫੀਮੇਲ ਨੂੰ ਮੈਂ ਅੰਦ- ਇਸ ਚੀਜ਼ ਦੇ ਵਿੱਚ ਨਹੀਂ ਲੈ ਕੇ ਆਣਾ, ਲੇਕਿਨ ਉਸ ਚੀਜ਼ ਨੂੰ ਤੁਹਾਡੇ ਨਾਲ ਜੋੜਿਆ ਜਾਂਦਾ ਸੀਗਾ ਤੇ ਤੁਹਾਡੇ ਉੱਤੇ ਇਲਜ਼ਾਮ ਲਗਾਏ ਜਾਂਦੇ ਸੀਗੇ।
ਮੈਂ ਵੀ
ਆਖਿਰ ਤੁਹਾਡਾ ਜੋ ਤੁਸੀਂ ਮਦਦ ਕੀਤੀ ਹੈ ਉਸ ਪਰਿਵਾਰ ਦੀ, ਪੰਜ ਲੱਖ ਰੁਪਈਆਂ ਦੀ ਮਦਦ ਕੀਤੀ ਹੈ, ਤੇ ਮਦਦ ਕਰਨ ਤੋਂ ਬਾਅਦ ਵੀ ਅੱਜ ਨੂੰ ਤੁਹਾਨੂੰ ਉਹਨਾਂ ਨੇ ਕਟਘਰੇ 'ਚ ਖੜਾ ਕਰਤਾ।
ਜੀ ਜੀ ਸਰ, ਇਹ ਦੇਖੋ ਪਤਾ ਕੀ ਹੈ, ਭਲਾਈ ਦਾ ਜ਼ਮਾਨਾ ਇਸੇ ਕਰਕੇ ਕਹਿੰਦੇ ਨਹੀਂ ਰਿਹਾ। ਮੈਂ ਪੈਸੇ ਦਿੱਤੇ ਆ, ਕੋਈ ਮੈਂ ਇੱਦਾਂ ਵੀ ਨਹੀਂ ਦਿੱਤੇ ਕਿ ਮੇਰੇ ਕੋਲ ਬਹੁਤ ਐਕਸਟਰਾ ਪਏ ਸੀਗੇ। ਮੈਂ ਵੀ ਕਿਤੋਂ ਲੋਨ ਲਾਨ ਲੈ ਕੇ ਮਦਦ ਕੀਤੀ ਸੀ ਇੱਕ, ਉਹਦੇ ਪ੍ਰੋਪਰ ਮੈਂ ਡਾਕੂਮੈਂਟ ਵੀ ਲਿੱਤੇ, ਕੋਈ ਇੱਦਾਂ ਨਹੀਂ ਮੈਂ ਮਤਲਬ ਉਹ ਕੀਤੇ ਆ। ਬਾਕੀ ਜਿਹੜੇ ਦੂਜਿਆਂ ਨੂੰ ਇਨਵੋਲਵ ਕਰਨ ਦੀ ਉਹਨਾਂ ਦੀ ਆਦਤ ਹੈਗੀ ਹੈ ਕਿ ਇੱਦਾਂ ਹੋ ਗਿਆ, ਉੱਦਾਂ ਹੋ ਗਿਆ। ਜਿਹੜੀ ਉਹ ਉਹਦੀ ਮਤਲਬ ਬੇਟੀ ਹੈ ਜਾਂ ਪੁੱਤ ਹੈ, ਸਾਰੇ ਆਪਣੇ ਉਹਦੇ ਮਾਮ ਮਤਲਬ ਘਰ ਰਹਿ ਰਹੇ ਆ, ਆਪਣੇ ਸਹੁਰੇ ਰਹਿ ਰਹੀ ਆ, ਮਤਲਬ ਆਪਣੇ ਘਰ ਦੇ ਕੋਲ ਰਹਿ ਰਹੀ ਹੈ। ਸਾਡਾ ਤਾਂ ਕੋਈ ਲੈਣ ਦੇਣ ਹੀ ਨਹੀਂ ਹੈਗਾ ਇਸ ਦੇ ਵਿੱਚ ਕਿਸੇ ਵੀ ਤਰੀਕੇ ਦਾ। ਲੇਕਿਨ ਉਹ ਉਹਨਾਂ ਦੀ ਆਦਤ ਹੈ ਕਿ ਜਦੋਂ ਹੁਣ ਦੇਣੇ ਪੈ ਰਹੇ ਉਹਨਾਂ ਨੂੰ ਪੈਸੇ, ਉਹਨੂੰ ਜੋੜਨ ਦੇ ਕਰਕੇ ਮਤਲਬ ਇਹ ਕੀਤਾ ਜਾ ਰਿਹਾ। ਜਦੋਂ ਤੱਕ ਅਸ਼ੋਕ ਸੀਗਾ, ਉਹਨਾਂ ਨੇ ਆਰਾਮ ਨਾਲ ਕਦੀ ਵੀ ਦਿੱਕਤ ਨਹੀਂ ਕੀਤੀ, ਆਰਾਮ ਨਾਲ ਦੇਈ ਜਾ ਰਹੇ ਸੀ ਮੈਨੂੰ। ਹੁਣ ਇਹਨਾਂ ਨੂੰ ਇਹ ਲੱਗ ਰਿਹਾ ਹੁਣ ਰਿਸ਼ਤੇਦਾਰੀ ਤਾਂ ਰਹੀ ਨਹੀਂ ਵੀ ਆਪਾਂ ਜਿਹੜੇ ਪੈਸੇ ਦੇਣੇ ਆ ਕਿਉਂ ਦਈਏ। ਕਦੀ ਮੈਨੂੰ ਕਿੱਥੋਂ ਫੋਨ ਕਰਾਉਂਦੇ ਆ, ਕਦੀ ਚੌਂਕੀ ਤੋਂ ਫੋਨ ਕਰਾਉਂਦੇ ਆ। ਮੈਂ ਹਰੇਕ ਜਗ੍ਹਾ ਜਾ ਕੇ ਇਹਨਾਂ ਨੂੰ ਮਤਲਬ ਕੀਤਾ ਹੈ, ਪ੍ਰੂਫ ਕੀਤਾ ਕਿ ਮੈਂ ਜਿਹੜੇ ਪੈਸੇ ਦਿੱਤੇ ਮੈਂ ਲੈਣੇ ਚਾਹੁੰਦਾ, ਮੈਨੂੰ ਸਿਰਫ ਮੇਰੇ ਪੈਸੇ ਦੇ ਦਿਓ, ਮੈਂ ਕੋਈ ਫਾਲਤੂ ਚੀਜ਼ਾਂ ਨਹੀਂ ਮੰਗਦਾ।
ਕਿੰਨਾ ਕੁ ਪੈਸਾ ਤੁਹਾਡੇ ਆ ਉਹਨਾਂ ਵੱਲ ਖੜਾ ਹੈ?
ਸਰ, ਮੇਰੇ ਪੰਜ ਲੱਖ ਰੁਪਏ ਉਹਨਾਂ ਨੇ ਲਿੱਤੇ ਸੀਗੇ। ਦੋ ਸਾਲ ਦਾ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਕਿ ਦੋ ਸਾਲ ਦੇ ਵਿੱਚ ਮੈਂ ਪੈਸੇ ਦੇਵਾਂਗਾ। ਉਸ ਤੋਂ ਬਾਅਦ ਤਿੰਨ ਸਾਲ ਚਾਰ ਸਾਲ ਤੋਂ ਉਹਨਾਂ ਨੇ ਮੈਨੂੰ ਕੁਝ ਵੀ ਨਹੀਂ ਦਿੱਤਾ। ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਇਹਨਾਂ ਨੇ ਬੈਠ ਕੇ ਗੱਲਬਾਤ ਕੀਤੀ ਕਿ ਅਸੀਂ ਜੀ ਦੁਬਾਰਾ ਤੁਹਾਡੇ ਪੈਸੇ ਦੇਣੇ ਸ਼ੁਰੂ ਕਰਾਂਗੇ, ਹੁਣ ਸਾਡਾ ਟਾਈਮ ਠੀਕ ਹੈ।
ਤੇ ਮੈਂ ਵੀ ਕਹਿਤਾ ਜਿੱਦਾਂ ਤੁਹਾਡਾ, ਮੈਂ ਕਿਹਾ ਸਰ ਦਿਲ ਕਰਦਾ ਕੋਈ ਗੱਲ ਨਹੀਂ, ਰਿਸ਼ਤੇਦਾਰੀ ਦਾ ਕੰਮ ਸੀਗਾ, ਮੈਂ ਕਿਹਾ ਕੋਈ ਦਿੱਕਤ ਨਹੀਂ, ਤੁਸੀਂ ਜਿੱਦਾਂ ਦੇਣੇ ਦੇ ਦਿਓ। ਦੇਣੇ ਵੀ ਸ਼ੁਰੂ ਕੀਤੇ ਸਰ ਉਹਨਾਂ ਨੇ ਪੈਸੇ, ਜਿਹੜੇ ਪੈਸੇ ਦਿੱਤੇ ਮੈਂ ਉਹਨਾਂ ਦੀ ਪ੍ਰੋਪਰ ਉਹਨਾਂ ਨੂੰ ਪ੍ਰੂਫ ਵੀ ਦਿੱਤਾ ਕਿ ਸਰ ਲਿਖਾ ਲਓ ਮੇਰੇ ਤੋਂ ਜਿੱਥੇ ਲਿਖਾਣੇ, ਮੈਨੂੰ ਕੋਈ ਗੱਲ ਨਹੀਂ। ਲੇਕਿਨ ਹੁਣ ਜਦੋਂ ਪੈਸੇ ਅਸ਼ੋਕ ਨਹੀਂ ਰਿਹਾ ਤਾਂ ਉਹਦੇ ਹੁਣ ਸੋਚਦੇ ਕਿ ਰਿਸ਼ਤੇਦਾਰੀ ਤਾਂ ਹੈ ਨਹੀਂ, ਕਾਹਤੋਂ ਆਪਾਂ ਮਤਲਬ ਪੈਸੇ ਦਈਏ।
ਮਤਲਬ ਮਤਲਬ ਤੁਹਾਡੇ ਪੈਸੇ ਮਾਰਨ ਲੱਗੇ ਹੋਏ ਨੇ।
ਮਾਰ ਨਹੀਂ ਮਾਰ ਨਹੀਂ ਸੋਚ ਰਹੇ ਸਰ, ਪਹਿਲੇ ਵੀ ਮਨ ਮਤਲਬ ਉਹਨਾਂ ਦਾ ਮਨ ਸੀਗਾ, ਲੇਕਿਨ ਅਸ਼ੋਕ ਦੀ ਸ਼ਰਮ ਨੂੰ ਦੇ ਰਹੇ ਸੀ ਉਹ। ਅੱਜ ਉਹ ਹੈ ਨਹੀਂਗਾ, ਅੱਜ ਸੋਚਦੇ ਹੁਣ ਰਿਸ਼ਤੇਦਾਰੀ ਕੋਈ ਰਹੀ ਨਹੀਂ ਹੈ ਤਾਂ ਕਾਹਨੂੰ ਪੈਸੇ ਦਈਏ ਆਪਾਂ।
ਤੇ ਤੁਸੀਂ ਜਿਹੜੀ ਰਜਿਸਟਰੀ ਰੱਖੀ ਸੀਗੀ ਉਸ ਉਹ ਕਿਸ ਬਿਹਾਫ ਦੇ ਉੱਤੇ ਰੱਖੀ ਸੀ?
ਸਰ ਉਹ ਜਿੱਦਾਂ ਉਹਨਾਂ ਨੇ ਕਿਹਾ, ਦੇਖੋ ਪਤਾ ਉਹਨਾਂ ਦੇ ਉੱਤੇ ਨਾ ਕੋਈ ਜ਼ਿਆਦਾ ਫੈਮਿਲੀ ਪਰਸਨਲ, ਦੇਖੋ ਮੈਂ ਗੱਲਾਂ ਤਾਂ ਕਰੂੰਗਾ ਨਹੀਂ ਕਿਸੇ ਦੇ, ਮਤਲਬ ਕੋਈ ਘਰੇਲੂ ਪ੍ਰੋਬਲਮ ਸੀਗੀ ਬਹੁਤ ਜ਼ਿਆਦਾ, ਉਹਨਾਂ ਨੂੰ ਕੋਈ ਲੋੜ ਸੀਗੀ ਪੈਸੇ ਦੀ, ਮੈਂ ਪੈਸੇ ਅਰੇਂਜ ਕਰਕੇ ਦਿੱਤੇ ਕਿਤੋਂ ਦੀ। ਉਹਨਾਂ ਨੇ ਪ੍ਰੋਪਰ ਕਿਹਾ ਕਿ ਦੋ ਸਾਲ ਢਾਈ ਸਾਲ ਦੇ ਵਿੱਚ ਮੈਂ ਮੋੜ ਦੂੰਗਾ। ਬਾਕੀ ਗੱਲ ਇਹ ਹੈ ਕਿ ਸਰ ਉਹ ਜਿੱਦਾਂ ਜਿੱਦਾਂ ਉਹਨਾਂ ਦੇ ਅੱਗੇ ਪੈਸੇ ਦੁਬਾਰਾ ਮੈਨੂੰ ਉਹਨਾਂ ਨੇ ਕਿਹਾ ਕਿ ਸਾਡੇ ਪੈਸੇ ਆਉਣਗੇ, ਮਕਾਨ ਵੇਚ, ਮੇਰੇ ਘਰ ਦੇ ਨਾਲ ਦਾ ਮਕਾਨ ਸੀ ਉਹਨਾਂ ਦਾ, ਉਹ ਮਕਾਨ ਵੇਚਿਆ ਉਹਨਾਂ ਨੇ, ਚਾਰ ਸਾਢੇ ਚਾਰ ਲੱਖ ਰੁਪਏ ਉਹਨਾਂ ਕੋਲ ਆਏ। ਮੈਂ ਉਦੋਂ ਵੀ ਡਿਮਾਂਡ ਕੀਤੀ, ਲੇਕਿਨ ਉਹਨਾਂ ਨੇ ਮੈਨੂੰ ਕਿਹਾ ਹਜੇ ਸਾਡੇ ਅਸੀਂ ਤੰਗ ਹੈਗੇ ਹਾਂ, ਫਿਰ ਦੇਵਾਂਗੇ ਸੀ। ਜਿਸ ਮਤਲਬ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਕਹਿ ਰਹੇ ਸੀ ਕਿ ਬਹੁਤ ਜ਼ਿਆਦਾ ਟਾਈਮ ਹਾਲਾਤ ਮਾੜੇ ਸੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਪੈਸੇ ਆਏ ਆ ਜਿਨ੍ਹਾਂ ਨੇ ਮਤਲਬ ਸੌਦਾ ਮੈਂ ਤਾਂ ਚਾਹੁੰਦਾ ਸੀ ਹੋ ਜਾਵੇ ਕਿ ਮੈਨੂੰ ਮੇਰੇ ਪੈਸੇ ਮਿਲ ਜਾਣ, ਲੇਕਿਨ ਉਹਨਾਂ ਨੇ ਨਹੀਂ ਦਿੱਤੇ ਪੈਸੇ।
ਅੱਜ ਤੱਕ ਪੈਸੇ ਨਹੀਂ ਮਿਲੇ।
ਸਰ ਮੈਨੂੰ ਜਿਹੜੇ ਮਿਲੇ ਆ ਤਿੰਨ ਲੱਖ ਤੀਹ ਹਜ਼ਾਰ ਦੇ ਕਰੀਬ ਉਹਨਾਂ ਨੇ ਮੋੜੇ ਮੈਨੂੰ, ਪੰਜ ਪੰਜ ਚਾਰ ਚਾਰ ਹਜ਼ਾਰ ਦਸ ਦਸ ਹਜ਼ਾਰ ਕਰਕੇ ਦਿੱਤੇ ਆ। ਉਹ ਮੈਂ ਸਰ ਕਿਤੋਂ ਮੁਕਰਿਆ ਨਹੀਂ, ਮੈਂ ਚੌਂਕੀ 'ਚ ਵੀ ਦਿਖਾ ਕੇ ਆਇਆ ਕਿ ਮੇਰੇ ਕੋਲ ਵੀ ਡੇਟਾਂ ਲਿਖੀਆਂ ਹੋਈਆਂ ਨੇ। ਅਗਰ ਜੇ ਮੇਰੇ ਕੋਲ ਡੇਟਾਂ ਨਾ ਲਿਖੀਆਂ ਹੁੰਦੀਆਂ, ਉਹਨਾਂ ਕੋਲ ਲਿਖੀਆਂ ਹੁੰਦੀਆਂ, ਫਿਰ ਮੈਂ ਕਹਿੰਦਾ ਕਿ ਮੈਂ ਗਲਤ ਹਾਂ। ਮੇਰੇ ਕੋਲ ਵੀ ਡੇਟਾਂ ਲਿਖੀਆਂ ਹੋਈਆਂ ਨੇ ਸਰ।
ਤੁਹਾਡੇ ਕੋਲ ਇਸ ਸਮੇਂ ਐਟ the present ਕਿਹੜਾ ਕਿਹੜਾ ਪ੍ਰੂਫ ਹੈ?
ਸਰ ਮੇਰੇ ਕੋਲ ਜਿਹੜਾ ਉਹਨਾਂ ਨੇ ਸਟਾਮ ਲਿਖਾਇਆ ਸੀਗਾ ਉਹ ਵੀ ਹੈਗਾ, ਰਜਿਸਟਰੀ ਹੈਗੀ ਉਹਨਾਂ ਦੀ, ਪਲੱਸ ਉਹਨਾਂ ਦੇ ਜਿਹੜੇ ਬਾਕੀ ਕੇਸ ਵਗੈਰਾ ਚੱਲਦੇ, ਸਾਰਾ ਡਾਟਾ ਹੈਗਾ ਕਿ ਇਹ ਇਹ ਲੋਕ ਹਿਸਟਰੀ ਚੀਟਰ ਨੇ ਬੇਸਿਕਲੀ। ਪੂਰੇ ਮਹੱਲੇ 'ਚ ਤੁਸੀਂ ਪਤਾ ਕਰ ਸਕਦੇ ਹੋ ਉਹਨਾਂ ਦੇ ਬਾਰੇ। ਕੋਈ ਇੱਕ ਬੰਦਾ ਕਹਿ ਦੇਵੇ ਜੀ ਇਹਨਾਂ ਦੇ ਨਾਲ ਹੈ ਅਸੀਂ। ਮੇਰੇ ਘਰੇ ਆਏ ਆਪਣੇ ਮਾਮਾ ਜੀ ਨੂੰ ਲੈ ਕੇ, ਮਾਮੇ ਦੇ ਸਾਹਮਣੇ ਵੀ ਗੱਲਬਾਤ ਹੋਈ, ਮਾਮਾ ਕਹਿ ਰਿਹਾ ਤੂੰ ਬੇਟਾ ਠੀਕ ਹੈ, ਤੇਰਾ ਸਹੀ ਹੈ। ਉੱਥੇ ਵੀ ਸਾਨੂੰ ਧਮਕੀਆਂ ਦੇ ਕੇ ਨਿਕਲੇ ਆ, ਅਸੀਂ ਵੀਹ ਗੱਡੀ ਭਰ ਕੇ ਲੈ ਕੇ ਆਵਾਂਗੇ, ਅਸੀਂ ਹਸਪੀਟਲ ਸੁੱਟ ਦਾਂਗੇ।
ਤੁਸੀਂ ਘਰ ਦੇ ਬਾਹਰ ਕਦੀ ਥ੍ਰੈਟ ਕੀਤਾ?
ਮੈਂ ਸਰ ਕਦੀ ਮਿਲਿਆ ਹੀ ਨਹੀਂ ਸਰ ਉਹਨੂੰ। ਮੈਂ ਇੱਕ ਦੱਸਣਾ ਚਾਹੂੰਗਾ ਸਰ ਗੱਲ ਮੇਨ, ਜਿੱਦਣ ਮੈਨੂੰ ਚੌਂਕੀ ਬੁਲਾਇਆ ਸੀਗਾ ਬਲਜੀਤ ਸਿੰਘ ਜੀ ਕੋਲ, ਮੇਰਾ ਮਤਲਬ ਇਹਨਾਂ ਨੇ ਦਰਖਾਸਤ ਦਿੱਤੀ ਸੀ, ਬਲਜੀਤ ਸਿੰਘ ਕੋਲ ਮੈਂ ਇੱਕ ਘੰਟਾ ਵੇਟ ਕੀਤਾ ਬਲਜੀਤ ਸਿੰਘ ਜੀ ਕੋਲ ਬੈਠ ਕੇ। ਅਗਰ ਮੈਂ ਇੱਦਾਂ ਦਾ ਹੁੰਦਾ ਕਿ ਮੈਂ ਰਸਤੇ 'ਚ ਮਤਲਬ ਇਹਨਾਂ ਦੇ ਘਰ ਤੋਂ ਚੌਂਕੀ ਦਾ ਰਸਤਾ ਹਾਰਡ ਟੂ ਹਾਰਡ ਦਸ ਮਿੰਟ ਦਾ ਹੋਏਗਾ, ਇੱਦਾਂ ਹੋ ਹੀ ਨਹੀਂ ਸਕਦਾ ਕਿ ਮੈਂ ਰਸਤੇ 'ਚ ਪਹਿਲੇ ਉਹਨੂੰ ਮਿਲਾਂ, ਉਹਨੂੰ ਧਮਕੀ ਦੇਵਾਂ, ਫਿਰ ਉਹ ਮੈਂ ਮਤਲਬ ਘੰਟਾ ਉੱਥੇ ਬੈਠਾ ਵੀ, ਇੱਦਾਂ ਪੋਸੀਬਲ ਨਹੀਂ ਹੈ।
ਮਤਲਬ ਸਰੇਆਮ ਝੂਠੇ ਇਲਜ਼ਾਮ ਹੈ।
ਬਿਲਕੁਲ ਸਰ ਝੂਠੇ ਇਲਜ਼ਾਮ ਹੈ ਬਿਲਕੁਲ।
Ludhiana Live ਨੇ ਇੱਕ ਪ੍ਰਮੁੱਖਤਾ ਨਾਲ ਖਬਰ ਦਿਖਾਈ ਜਿੱਥੇ ਇੱਕ ਸ਼ਖਸ ਦੀ ਜਿਹੜੀ ਹੈ ਮੌਤ ਹੋ ਗਈ ਸੀ ਕੁਝ ਪੈਸੇ ਲੈਣ ਦੇਣ ਕਰਕੇ, ਲੇਕਿਨ ਦੂਸਰੀ ਪਾਰਟੀ ਜਿਹੜੀ ਆ ਮੀਡੀਆ ਸਾਹਮਣੇ ਆਈ ਸੀਗੀ। ਲੇਕਿਨ ਉਸ ਤੋਂ ਬਾਅਦ ਜਿਹੜੇ ਧਿਰ ਨੇ ਉੱਤੇ ਇਲਜ਼ਾਮ ਲਗਾਏ ਸੀਗੇ ਉਸ ਧਿਰ ਦੇ ਉੱਤੇ ਵੀ ਇਲਜ਼ਾਮ ਲੱਗੇ ਨੇ ਦੂਸਰੀ ਪਾਰਟੀ ਵੱਲੋਂ, ਲੇਕਿਨ ਉਹ ਪਾਰਟੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਆਪਣਾ?
ਸਰ ਮੇਰਾ ਨਾਮ ਹਰਪ੍ਰੀਤ ਹੈ।
ਹਰਪ੍ਰੀਤ, ਸੋਨੂ ਦੇ ਨਾਲ ਕੀ ਮਾਮਲਾ ਹੈ, ਕੀ ਹੈ ਆਖਿਰ ਜੋ ਆਰੋਪ ਤੁਹਾਡੇ ਉੱਤੇ ਲੱਗਦੇ ਪਏ ਨੇ ਕਿ ਤੁਸੀਂ ਪੈਸੇ ਲਿੱਤੇ ਸੀਗੇ, ਉਹ ਪੈਸੇ ਦਾ ਕੀ ਮਾਮਲਾ ਹੈ?
ਅਸੀਂ ਪੈਸੇ ਲਿੱਤੇ ਸੀਗੇ, ਅਸੀਂ ਇਸ ਗੱਲ ਤੋਂ ਮੁੱਕਰਦੇ ਵੀ ਨਹੀਂ ਪਏ ਆ, ਪਰ ਆਪਾਂ ਸਾਢੇ ਤਿੰਨ ਦੇ ਸਾਢੇ ਤਿੰਨ ਦੋ ਪੈਂਤੀ ਆਪਾਂ ਤਿੰਨ ਪੈਂਤੀ ਆਪਾਂ ਦੇ ਚੁੱਕੇ ਆ ਉਹਨੂੰ। ਉਹਦਾ ਪੰਦਰਾਂ ਹਜ਼ਾਰ ਰੁਪਇਆ ਬਕਾਇਆ ਸੀਗਾ, ਆਪਾਂ ਉਹਦਾ ਪੰਦਰਾਂ ਹਜ਼ਾਰ ਉਹਨੂੰ ਦੇਣ ਗਏ ਸੀਗੇ, ਪਰ ਉਹ ਕਹਿਣ ਲੱਗ ਗਿਆ ਕਿ ਇੱਕ ਡੇਢ ਲੱਖ ਤੁਹਾਡੇ ਮੁੰਡੇ ਨੇ ਵੀ ਮੇਰੇ ਤੋਂ ਲਿੱਤੇ ਹੋਏ ਆ, ਉਹ ਵੀ ਤੁਸੀਂ ਮੈਨੂੰ ਦਿਓ। ਜਦ ਕਿ ਸਾਨੂੰ ਇੱਦਾਂ ਦਾ ਕੁਛ ਨਹੀਂ ਪਤਾ ਕਿ ਲਿੱਤੇ ਸੀਗੇ ਮੁੰਡੇ ਨੇ ਕਿ ਮੇਰੇ ਬ੍ਰਦਰ ਨੇ ਲਿੱਤੇ ਸੀਗੇ ਕਿ ਨਹੀਂ ਲਿੱਤੇ ਸੀਗੇ। ਮੈਨੂੰ ਨਾ ਉਹਦੇ ਕੋਲ ਕੋਈ ਪ੍ਰੂਫ ਹੈਗਾ ਇਹੋ ਜਿਹਾ ਕਿ ਮੇਰੇ ਬ੍ਰਦਰ ਨੇ ਪੈਸੇ ਲਿੱਤੇ ਹੋਏ ਸੀਗੇ।
ਤੁਹਾਡੀ ਰਿਸ਼ਤੇਦਾਰਾਂ ਦੇ ਵਿੱਚ ਬਹਿ ਕੇ ਕੋਈ ਗੱਲਬਾਤ ਹੋਈ ਸੀਗੀ, ਸੈਟਲਮੈਂਟ ਵੀ ਹੋ ਗਈ ਸੀਗੀ?
ਇਹੋ ਜਿਹੀ ਸਰ ਕੋਈ ਗੱਲ ਨਹੀਂ ਹੋਈ ਸੀਗੀ। ਉਹਨਾਂ ਨੇ ਸਿਰਫ ਇਹ ਕਿਹਾ ਸੀਗਾ ਕਿ ਮੈਂ ਇੱਕ ਤੀਹ ਤੁਸੀਂ ਦੇ ਦਿਓ, ਤੇ ਤੁਸੀਂ ਰਜਿਸਟਰੀ ਲੈ ਲਓ। ਪਰ ਮਾਮੇ ਨੇ ਕਿਹਾ ਸੀ ਕਿ ਅਸੀਂ ਸੋਚ ਕੇ ਦੱਸਾਂਗੇ, ਹਜੇ ਸਾਡੇ ਕੋਲ ਪੈਸੇ ਨਹੀਂ ਹੈਗੇ, ਇਹਨਾਂ ਦੀ ਵੀ, ਮੇਰੇ ਪਾਪਾ ਦੀ ਵੀ ਤਬੀਅਤ ਖਰਾਬ ਆ ਤੇ ਨਾ ਹੀ ਸਾਡੇ ਘਰ ਦੇ ਇਹੋ ਜਿਹੇ ਹਾਲਾਤ ਹੈਗੇ ਕਿ ਆਪਾਂ ਡੇਢ ਲੱਖ ਦੇ ਚੁੱਕੇ।
ਫਾਈਨੈਂਸ ਦਾ ਕੰਮ ਕਰਦਾ ਉਹ ਸ਼ਖਸ?
ਫਾਈਨੈਂਸ ਦਾ ਕੰਮ ਉਹ ਕਰਦਾ ਹੈਗਾ ਵਾ, ਉਹ ਕਈ ਜਣਿਆਂ ਨੂੰ ਉਹਨੇ ਪੈਸੇ ਵੀ ਦਿੱਤੇ ਹੋਏ ਆ ਤੇ ਲੋਨ ਵਗੈਰਾ ਵੀ ਉਹ ਕਰਵਾਉਂਦਾ ਹੈਗਾ ਵਾ। ਫਾਈਨੈਂਸ ਦਾ ਉਹਦਾ ਕੰਮ ਹੈਗਾ ਵਾ।
ਨਹੀਂ, ਲੋਨ ਕਰਾਉਣਾ ਅਲੱਗ ਗੱਲ ਹੋ ਜਾਂਦੀ, ਇੱਕ ਫਾਈਨੈਂਸ ਦਾ ਕੰਮ ਕਰਾਉਣਾ ਅਲੱਗ ਗੱਲ ਹੋ ਜਾਂਦੀ ਹੈ।
ਫਾਈਨੈਂਸਰ ਹੈਗਾ ਵਾ, ਉਹਨੇ ਕਈ ਬੰਦਿਆਂ ਨੂੰ ਦਿੱਤੇ ਹੋਏ ਆ, ਪੈਸੇ ਦਿੱਤੇ ਹੋਏ ਆ, ਪਰ ਮੈਂ ਉਹਨਾਂ ਦਾ ਨਾਮ ਨਹੀਂ ਦੱਸ ਸਕਦਾ, ਪਰ ਉਹਨਾਂ ਨੇ ਪੈਸੇ ਦਿੱਤੇ ਹੋਏ ਆ ਕਈ ਜਣਿਆਂ ਨੂੰ।
ਲੇਕਿਨ ਇਹ ਪਰਿਵਾਰ ਦਾ ਡਿਸਟ੍ਰੀਬਿਊਟ ਹੈ, ਪਰਿਵਾਰ ਦੇ ਵਿੱਚ ਇਹ ਗੱਲਬਾਤ ਹੋਈ ਹੈ, ਲੇਕਿਨ ਪਰਿਵਾਰ ਦੇ ਵਿੱਚ ਬਹਿ ਕੇ ਗੱਲਬਾਤ ਦਾ ਸੋਲੂਸ਼ਨ ਨਹੀਂ ਨਿਕਲ ਸਕਦਾ ਸੀਗਾ?
ਸਰ, ਨਿਕਲ ਸਕਦਾ ਸੀਗਾ ਜੇ ਉਹ ਨ- ਕੱਢਣਾ ਚਾਹੁੰਦਾ, ਪਰ ਉਹਨੇ ਉਹ ਤਾਂ ਪੂਰੇ ਇੱਕ ਤੀਹ ਤੇ ਹੀ ਗੱਲ ਲੈ ਕੇ ਬੈਠਾ ਹੋਇਆ ਕਿ ਇੱਕ ਤੀਹ, ਇੱਕ ਤੀਹ, ਇੱਕ ਤੀਹ ਦੋ ਸਾਨੂੰ, ਪਰ ਇੱਕ ਤੀਹ ਜੇ ਬੰਦਾ ਹੀ ਨਹੀਂ ਹੈਗਾ ਤਾਂ ਆਪਾਂ ਕਿੱਦਾਂ ਦੇ ਦਈਏ? ਉਹਦਾ ਸਿਰਫ ਪੰਦਰਾਂ ਹਜ਼ਾਰ ਰਹਿੰਦਾ ਵਾ, ਪੰਦਰਾਂ ਹਜ਼ਾਰ ਜਦੋਂ ਮਰਜ਼ੀ ਲੈ ਜਾਓ, ਸਾਨੂੰ ਕੋਈ ਦਿੱਕਤ ਨਹੀਂ ਹੈਗੀ।
ਤੁਹਾਡੇ ਕਿੰਨੇ ਮੁੰਡੇ ਨੇ?
ਦੋ ਮੁੰਡੇ ਇਸ ਵੇਲੇ ਹੈਗੇ, ਤਿੰਨ ਸੀਗੇ, ਇੱਕ ਐਕਸਪਾਇਰ ਹੋ ਚੁੱਕਿਆ, ਦੋ ਮੁੰਡੇ ਆ। ਜਿਹੜਾ ਗਬਲਾ ਮੁੰਡਾ ਨਾ, ਉਹ ਦਿਮਾਗੀ ਤੌਰ ਤੇ ਅਪਸੈਟ ਹੀ ਆ।
ਤੁਹਾਡੀ ਕੋਈ ਫੈਕਟਰੀ ਵੀ ਹੈ?
ਫੈਕਟਰੀ ਕੀ ਚਾਰ ਮਸ਼ੀਨਾਂ, ਅ, ਦ- ਇੱਕ ਦੋ ਮਸ਼ੀਨਾਂ ਤੇ ਮੈਂ ਬਹਿ ਬਹਿ ਜਾਂਦਾ, ਕੁਛ ਮੈਂ ਕੰਮ ਕਰਦਾ ਸੀਗਾ, ਕੁਛ ਦੋ ਕਾਰੀਗਰ ਰੱਖੇ ਹੋਏ ਸੀਗੇ। ਅਸੀਂ ਮਿਲ ਜੁਲ ਕੇ ਬਸ ਆਪਣਾ ਰੋਟੀ ਪਾਣੀ ਕੱਢਦੇ ਰਹਿੰਦੇ ਸੀਗੇ, ਕਿਉਂਕਿ ਬਾਹਰ ਮੈਂ ਕੰਮ ਨਹੀਂ ਕਰ ਸਕਦਾ, ਮੈਂ ਥਾਨ ਨਹੀਂ ਚੱਕ ਸਕਦਾ। ਮੈਂ ਕਟਰ ਮਾਸਟਰ ਸੀਗਾ ਪਹਿਲੇ, ਮੈਂ ਥਾਨ ਨਹੀਂ ਚੱਕ ਸਕਦਾ।
ਇਹ ਤੁਹਾਡੇ ਪੈਰਾਂ ਦੇ ਉੱਤੇ ਉਂਗਲਾਂ ਕੱਟੀਆਂ ਸੱਚਮੁੱਚ ਕਿ ਤੁਸੀਂ ਇੱਕ ਕੋਈ ਡਰਾਮੇਬਾਜ਼ੀ ਕੀਤੀ ਹੋਈ? ਕਿਉਂਕਿ ਉਹ ਆਰੋਪ ਪਾਰਟੀ ਲਗਾ ਰਹੀ ਹੈ ਕਿ ਤੁਹਾਡੀ ਉਂਗਲਾਂ ਨਹੀਂ ਕੱਟੀਆਂ ਗਈਆਂ ਹੋਈਆਂ, ਤੁਸੀਂ ਆਰੋਪ ਲਗਾ ਰਹੇ ਹੋ।
ਉਂਗਲਾਂ ਦੋਨੋਂ ਛਿੱਲੀ ਹੋਈਆਂ ਉਹਨਾਂ ਨੇ, ਅੱਗਿਓਂ ਕਾਲੀ ਹੋ ਗਈ ਸੀਗੀ, ਗੁੱਠਾ ਅੱਧਾ ਥੱਲਿਓਂ ਅ, ਥੱਲਿਓਂ ਚਰਬੀ ਤੱਕ ਸਾਰਾ ਕੱਟ ਦਿੱਤਾ ਉਹਨਾਂ ਨੇ, ਚਰਬੀ ਤੱਕ ਗੁੱਠਾ ਕੱਟਿਆ ਹੋਇਆ ਉਹਨਾਂ ਨੇ, ਔਰ ਉੱਪਰੋਂ ਵੀ ਛਿੱਲਿਆ ਹੋਇਆ, ਜਿੰਨੇ ਚ ਰੇਸਾ ਪੈ ਗਿਆ ਹੈਗਾ, ਜਿੰਨਾ ਕਾਲਾ ਹੋ ਗਿਆ ਸੀਗਾ, ਉਹ ਸਾਰਾ ਲਾਹ ਦਿੱਤਾ ਉਹਨਾਂ ਨੇ। ਉਹ ਉਹ ਬਿਲਕੁਲ ਪਤਲਾ ਜਿਹਾ ਨਹੁੰ ਦੇ ਕੋਲੋਂ ਬਚਿਆ ਹੋਇਆ।
ਲੇਕਿਨ ਜਿਹੜੇ ਤੁਸੀਂ ਅ, ਗੱਲ ਕਰ ਰਹੇ ਹੋ ਮਹੱਲੇ ਦੇ ਵਿੱਚ ਆ ਕੇ ਉਸਨੇ ਗਾਲੀ ਗਲੋਚ ਕੀਤੀ, ਉਹ ਕਹਿ ਰਿਹਾ ਕਿ ਮੈਂ ਮਹੱਲੇ ਦੇ ਵਿੱਚ ਆ ਕੇ ਕੋਈ ਗਾਲੀ ਗਲੋਚ ਨਹੀਂ ਕੀਤੀ। ਪੂਰੇ ਮਹੱਲੇ ਦੇ ਵਿੱਚੋਂ ਆਇਡੈਂਟੀਫਾਈ ਕਰ ਸਕਦੇ ਹੋ, ਵੈਰੀਫਾਈ ਵੀ ਕਰ ਸਕਦੇ ਹੋ, ਲੇਕਿਨ ਤੁਸੀਂ ਕਹਿ ਰਹੇ ਸੀ ਕਿ ਮਹੱਲੇ ਦੇ ਵਿੱਚ ਆ ਕੇ ਉਸਨੇ ਗਾਲੀ ਗਲੋਚ ਕੀਤੀ।
ਗਾਲੀ ਗਲੋਚ ਨਹੀਂ, ਉਹ ਡਰਾਮੇ ਕਰਦਾ ਸੀਗਾ, ਬੋਲਦਾ ਸੀਗਾ ਜ਼ੋਰ ਜ਼ੋਰ ਦੀ, ਔਰ ਫਾਈਨੈਂਸਰ ਕੋਈ ਵੀ ਹਮੇਸ਼ਾ ਜ਼ੋਰ ਦੀ ਬੋਲਦਾ ਹੁੰਦਾ ਤਾਂ ਕਿ ਆਂਢ ਗੁਆਂਢ ਨੂੰ ਸੁਣੇ।
ਲੇਕਿਨ ਉਹ ਕਹਿ ਰਿਹਾ ਮੈਂ ਫਾਈਨੈਂਸ ਦਾ ਕੰਮ ਨਹੀਂ ਕਰਦਾ, ਮੇਰਾ ਕੰਮ ਹੋਰ ਕੋਈ ਹੈ, ਪੇਸ਼ਾ ਹੋਰ ਕੋਈ ਹੈ, ਲੇਕਿਨ ਮੈਂ ਫਾਈਨੈਂਸ ਦਾ ਕੰਮ ਨਹੀਂ ਕਰਦਾ।
ਮੈਂ ਕਹਿੰਦਾ
ਮੇਰੇ ਤੇ ਦਬਾਅ ਪਾ ਕੇ ਜਾਂ ਪੈਸੇ ਮਾਰਨ ਦੀ ਗੱਲ ਕਰਕੇ ਇਹ ਕੰਮ ਕੀਤਾ ਜਾ ਰਿਹਾ।
ਪੈਸੇ ਮਾਰਨ ਦੀ ਮੈਂ ਕੋਈ ਗੱਲ ਨਹੀਂ ਕਰ ਰਿਹਾ। ਦੇਖੋ, ਨੰਬਰ ਇੱਕ ਤਾਂ ਮੈਂ ਕੋਈ ਪੈਸਾ ਨਹੀਂ ਲਿੱਤਾ ਸੀਗਾ ਉਹਦੇ ਕੋਲੋਂ। ਢਾਈ ਲੱਖ ਮੈਂ ਔਰ ਬੇਟਾ ਲੈ ਕੇ ਆਏ ਸੀਗੇ, ਠੀਕ ਹੈ ਜੀ। ਉਹ ਕਹਿੰਦਾ ਮੈਂ ਢਾਈ ਲੱਖ ਅਸ਼ੋਕ ਵਾਲੇ ਛੱਡਤੇ, ਉਹ ਅਸ਼ੋਕ ਨੇ ਲਿੱਤੇ ਸੀਗੇ। ਜੇ ਅਸ਼ੋਕ ਵਾਲੇ ਢਾਈ ਲੱਖ ਛੱਡਤੇ ਤਾਂ ਇਹ ਪੰਜ ਲੱਖ ਤੀਹ ਹਜ਼ਾਰ ਜਿੰਨੇ ਵੀ ਇਹ ਕੱਢ ਰਿਹਾ, ਉਹ ਕਿਹੜੇ ਆ? ਕਿਉਂਕਿ ਮੈਂ ਤਾਂ ਕੋਈ ਪੈਸਾ ਨਹੀਂ ਲਿੱਤਾ।
ਤੇ ਪੰਜ ਲੱਖ ਤੀਹ ਹਜ਼ਾਰ ਰੁਪਏ ਹੈ ਕਿਸ ਚੀਜ਼ ਦਾ ਫਿਰ?
ਮ- ਇਹੀ ਤਾਂ ਮੈਨੂੰ ਨਹੀਂ ਪਤਾ। ਇਹ ਅ, ਉਲਟੇ ਕਹਿੰਦਾ ਅੰਕਲ ਨੇ ਇੰਨੇ ਪੈਸੇ ਉਸ ਵੇਲੇ ਲਿੱਤੇ ਹੈਗੇ, ਇੰਨੇ ਪੈਸੇ ਉਸ ਵੇਲੇ ਲਿੱਤੇ ਹੈਗੇ। ਮੈਂ ਆਪਣੇ ਦੋਨੋਂ ਬੇਟਿਆਂ ਨੂੰ ਲੈ ਕੇ ਮੰਦਰ ਚੜ੍ਹ ਜਾਂਦਾ, ਮੈਂ ਕਸਮ ਖਾ ਲੈਂਦਾ, ਨਹੀਂ ਲਿੱਤੇ ਮੈਂ ਇੱਕ ਰੁਪਈਆ ਵੀ, ਨੋਟ ਏ ਸਿੰਗਲ ਪੈਸਾ।
ਲੇਕਿਨ ਜਦੋਂ ਤੁਹਾਡੀ ਪਰਿਵਾਰ ਦੇ ਵਿੱਚ ਬੈਠ ਕੇ ਗੱਲਬਾਤ ਹੋਈ ਸੀ, ਪਰਿਵਾਰ ਦੇ ਵਿੱਚ ਪੈਸੇ ਦੇਣ ਨੂੰ ਲੈ ਕੇ ਕਿੰਨੇ ਕੁ ਰੁਪਈਏ ਦੇਣ ਦੀ ਗੱਲਬਾਤ ਹੋਈ ਸੀ?
ਮੈਂ ਤੇ ਮੇਰੀ ਘਰ ਵਾਲੀ ਨੇ, ਵਾਈਫ ਨੇ ਇਹ ਪੁੱਛਿਆ, ਅ, ਸੋਨੂ ਬੇਟਾ, ਤੇ- ਤੇਰਾ ਕੀ ਹਿਸਾਬ ਕਿਤਾਬ ਹੈ? ਅੱਜ ਤੋਂ ਕੋਈ ਪੰਜ ਸਾਲ, ਚਾਰ ਸਾਲ ਪਹਿਲੇ ਜਦੋਂ ਦੇਣ ਦੀ ਵਾਰੀ ਆਈ ਸੀਗੀ ਸਾਡੀ, ਇਹ ਕਹਿੰਦਾ, ਅੰਕਲ, ਸਾਢੇ ਤਿੰਨ ਲੱਖ ਰੁਪਈਆ।
ਅੱਛਾ,
ਮੈਂ ਉਸੇ ਵੇਲੇ ਇਹਦੀ ਜ਼ੁਬਾਨ ਤੇ ਫੁੱਲ ਚੜ੍ਹਾਤੇ। ਮੈਂ ਕਿਹਾ ਠੀਕ ਹੈ, ਸਾਢੇ ਤਿੰਨ ਠੀਕ ਹੈ, ਮਨਜ਼ੂਰ ਹੈ ਮੈਨੂੰ। ਮੈਂ ਕਿਹਾ ਪਰ ਮੈਂ ਦੇਵਾਂਗਾ ਕਿਸ਼ਤਾਂ ਤੇ। ਕਹਿੰਦਾ ਠੀਕ ਹੈ, ਦੇ ਦਿਓ ਕਿਸ਼ਤਾਂ ਤੇ। ਤੇ ਇਹਦੇ ਸਹੁਰਾ ਸਾਹਿਬ ਵੀ, ਮੇਰੇ ਕੁੜਮ ਜੀ ਅ, ਵੀ ਉਸ ਵੇਲੇ ਬੈਠੇ ਸੀਗੇ ਕੋਲ, ਕਿ ਮੈਂ ਵਿਆਜ ਵੱਟਾ ਕੁਛ ਨਹੀਂ ਦੇਣਾ ਹੋਰ। ਕਹਿੰਦਾ ਠੀਕ ਆ ਅੰਕਲ, ਤੁਸੀਂ ਸਾਢੇ ਤਿੰਨ ਲੱਖ ਰੁਪਇਆ ਮੈਨੂੰ ਦੇ ਦਿਓ। ਠੀਕ ਹੈ, ਸਾਢੇ ਤਿੰਨ ਲੱਖ ਦੀ ਆਪਣਾ ਜਿੱਦਾਂ ਜਿੱਦਾਂ ਵੀ ਸਾਡੇ ਕੋਲ ਰੈਜੀਮੈਂਟ ਹੁੰਦਾ ਰਿਹਾ, ਲੱਖ ਰੁਪਇਆ ਮੈਂ ਆਪਣੇ ਗਹਿਣੇ ਗਿਰਵੀ ਰੱਖ ਕੇ ਦੇ ਦਿੱਤੇ ਸੀਗੇ ਸ਼ੁਰੂ 'ਚ, ਫਿਰ ਇੱਦਾਂ ਵੀਹ ਦੇ ਦਿੱਤੇ, ਤੀਹ ਦੇ ਦਿੱਤੇ, ਪੰਜਾਹ ਦੇ ਦਿੱਤੇ, ਦਸ ਦੇ ਦਿੱਤੇ, ਪੰਜ ਦੇ ਦਿੱਤੇ, ਚਾਰ ਦੇ ਦਿੱਤੇ, ਜਿੱਦਾਂ ਵੀ ਮੇਰੇ ਕੋਲ ਆਉਂਦੇ ਰਹੇ, ਜੋ ਵੀ ਮੈਂ ਦਿੰਦਾ ਰਿਹਾ ਔਰ ਇਹ ਲੈਂਦਾ ਰਿਹਾ।
ਤਾਂ ਤੁਸੀਂ ਕੁੱਲ ਟੋਟਲ ਕਿੰਨੀ ਅਮਾਉਂਟ ਦੇ ਚੁੱਕੇ ਹੋ?
ਤਿੰਨ ਲੱਖ ਪੈਂਤੀ ਹਜ਼ਾਰ ਰੁਪਇਆ ਮੈਂ ਦੇ ਚੁੱਕਿਆ, ਪੰਦਰਾਂ ਹਜ਼ਾਰ ਰੁਪਏ ਰਹਿੰਦੇ ਆ। ਔਰ ਜਦੋਂ ਅ, ਬੇਟਾ ਐਕਸਪਾਇਰ ਹੋਇਆ ਜੂਨ ਮਹੀਨੇ, ਤੀਹ ਜੂਨ ਨੂੰ, ਉਸ ਤੋਂ ਦੋ ਮਹੀਨੇ ਬਾਅਦ ਅਸੀਂ ਇਹਨਾਂ ਦੇ ਘਰ ਗਏ, ਮੈਂ, ਮੇਰਾ ਛੋਟਾ ਬੇਟਾ ਔਰ ਸਾਲਾ ਮੇਰਾ। ਮੈਂ ਇਹਨੂੰ ਕਿਹਾ, ਹਾਂ ਬਈ ਸੋਨੂੰ, ਅ, ਸਾਡੇ ਪੇਪਰ ਦੇ ਦੇ, ਆਪਣੇ ਪੈਸੇ ਲੈ ਲਾ। ਇਹ ਕਹਿੰਦਾ ਜੀ ਮ- ਅ, ਇੱਕ ਅੱਸੀ, ਅ, ਪਹਿਲੇ ਤਾਂ ਪੰਜ ਲੱਖ ਕੱਢਿਆ, ਫਿਰ ਅ, ਸਾਢੇ ਚਾਰ, ਚਾਰ ਕਰਦੇ ਕਰਦੇ ਇੱਕ ਅੱਸੀ ਤੇ ਆ ਗਿਆ। ਇੱਕ ਅੱਸੀ ਤੋਂ ਬਾਅਦ ਅ, ਸਹੁਰਾ ਸਾਹਿਬ ਇਹਦੇ ਕਹਿੰਦੇ ਕਿ ਕਹਿੰਦੇ ਅ, ਇੱਕ ਤੀਹ ਤੁਸੀਂ ਦੇ ਦਿਓ, ਤੀਹ ਹਜ਼ਾਰ ਮੈਂ ਦੇ ਦਿੰਦਾ, ਇੱਕ ਸੱਠ 'ਚ ਆਪਾਂ ਨਿਪਟਾਰਾ ਕਰ ਦਿੰਦੇ ਹਾਂ। ਮੈਂ ਕਿਹਾ ਅਸੀਂ ਜੇਬ 'ਚ ਤਾਂ ਪਾ ਕੇ ਘੁੰਮਦੇ ਨਹੀਂ ਪੈਸੇ, ਮੈਂ ਕਿਹਾ ਨਾ ਹੀ ਆਪਣੇ ਕੋਲ ਇੰਨੇ ਪੈਸੇ ਆ। ਮੈਂ ਕਿਹਾ ਪੰਦਰਾਂ ਹਜ਼ਾਰ ਸਾਡੇ ਹਿਸਾਬ ਨਾਲ ਬਕਾਇਆ ਰਹਿੰਦੇ ਆ, ਪੰਦਰਾਂ ਹਜ਼ਾਰ ਲੈ ਲਓ। ਪੰਦਰਾਂ ਨਹੀਂ, ਫਿਰ ਬੇਟੇ ਨੇ ਥਾਣੇ 'ਚ ਵੀ ਕਿਹਾ, ਕਹਿੰਦਾ ਕਿ ਮੈਂ ਇੱਕ ਮਹੀਨੇ ਦੀ ਸੈਲਰੀ ਦੇ ਦਾਂਗਾ, ਵੀਹ ਹਜ਼ਾਰ ਰੁਪਏ ਮੇਰੀ ਸੈਲਰੀ ਆ, ਵੀਹ ਦੇ ਵੀਹ ਤੂੰ ਰੱਖ ਲਾ, ਸੋਨੂੰ ਮੈਨੂੰ ਪੇਪਰ ਦੇ ਦੇ। ਤੇ ਹੁਣ ਮੈਂ ਇਹ ਕਹਿੰਦਾ ਕਿ ਵੀ ਇਹ ਕਹਿੰਦਾ ਮੈਂ ਢਾਈ ਲੱਖ ਅਸ਼ੋਕ ਵਾਲੇ ਛੱਡ ਤੇ। ਮੈਂ ਇਹਨੂੰ ਬੇਟਾ ਕਹਿ ਕੇ ਕਹਿ ਰਿਹਾ ਕਿ ਵੀ ਬੇਟਾ, ਜੇ ਢਾਈ ਲੱਖ ਤੂੰ ਅਸ਼ੋਕ ਵਾਲੇ ਛੱਡ ਸਕਦਾ ਤਾਂ ਤੂੰ ਇਹ ਵੀ ਛੱਡ ਦੇ। ਮੈਂ ਨਹੀਂ ਲਿੱਤੇ, ਫਿਰ ਵੀ ਫਿਰ ਵੀ ਮੈਂ ਚਲੋ ਮੰਨ ਲੈਂਦਾ।
ਚਲੋ ਉਹ ਕਹਿ ਰਹੇ ਕਿ ਮੈਂ ਪੈਸੇ ਦਿੱਤੇ ਨੇ ਤੇ ਲੈਣੇ ਨੇ, ਕਿਸੇ ਦੇ ਪੈਸੇ ਫਾਲਤੂ ਦੇ ਤਾਂ ਆਏ ਨਹੀਂ ਹੁੰਦੇ, ਪੈਸੇ ਜਿਹਨੇ ਦਿੱਤੇ ਨੇ ਉਹ ਲਏਗਾ ਲਏਗਾ, ਆਹ ਤਾਂ ਗੱਲ ਵਾਜਿਬ ਹੈ। ਜਦੋਂ ਤੁਸੀਂ ਵੀ ਕਿਸੇ ਨੂੰ ਦੋਗੇ ਤਾਂ ਲਵੋਗੇ ਵਾਪਸੀ, ਇਹ ਤਾਂ ਵਾਜਿਬ ਹੈ, ਗੱਲ ਕੀ ਨਹੀਂ ਹੈਗੀ।
ਸਰ, ਜੇ ਫਾਲਤੂ ਆਏ ਹੁੰਦੇ ਤਾਂ ਅਸੀਂ ਵੀ ਦੇਣੇ ਨਹੀਂ ਸੀਗੇ। ਸਰ ਆਏ ਆ, ਚਲੋ ਅਸੀਂ ਮੰਨਦੇ ਪਏ ਕਿ ਹਾਂ ਸਾਢੇ ਤਿੰਨ ਆਇਆ ਵਾ, ਆਪਾਂ ਦੇ ਵੀ ਰਹੇ ਆ, ਪੰਦਰਾਂ ਹਜ਼ਾਰ ਰਹਿੰਦਾ ਵਾ, ਲੈ ਲਵੇ, ਕਲੀਅਰ ਕਰੇ। ਤੇ ਦੂਜੀ ਗੱਲ, ਜੇ ਉਹ ਕਹਿੰਦਾ ਵਾ ਕਿ ਮੈਂ ਫਾਈਨੈਂਸਰ ਨਹੀਂ ਹੈਗਾ, ਸਾਨੂੰ ਉਹ ਨੋਟਿਸ ਭੇਜਦਾ ਵਾ ਕਿਸੇ ਫਿਨਕੋਪ ਕੰਪਨੀ ਵੱਲੋਂ ਕਿ ਜਿਹਨੂੰ ਆਪਾਂ ਫਿਨਕੋਪ, ਮੈਂ ਕਦੀ ਨਾਮ ਹੀ ਨਹੀਂ ਸੁਣਿਆ, ਨਾ ਮੇਰੀ ਫੈਮਿਲੀ ਨੇ ਨਾਮ ਸੁਣਿਆ, ਉਹ ਸਾਨੂੰ ਕਿਉਂ ਨੋਟਿਸ ਭੇਜਦੀ ਪਈ ਕਿ ਤੁਸੀਂ ਸਾਡੇ ਤ- ਸਾਢੇ ਸਾਢੇ ਤਿੰਨ ਜਾਂ ਸਾਢੇ ਤਿੰਨ ਲੱਖ ਰੁਪਇਆ ਤੁਸੀਂ ਸਾਨੂੰ ਦੇਣਾ ਵਾ।
ਸੰਤਾਲੀ ਹਜ਼ਾਰ।
ਜਦ ਕਿ ਆਪਾਂ ਰਜਿਸਟਰੀ ਇਹਨੂੰ ਦਿੱਤੀ ਹੈ, ਸਟਾਮ ਇਹਨੂੰ ਦਿੱਤਾ ਵਾ, ਚੈੱਕ ਇਹਨੂੰ ਦਿੱਤਾ ਵਾ, ਤੇ ਫਿਨਕੋਪ ਕੌਣ ਹੁੰਦਾ?
ਬਿਲਕੁਲ, ਇਹ ਦੂਜੀ ਪਾਰਟੀ ਸੀਗੀ, ਜਿਹੜਾ ਦੂਜਾ ਧਿਰ ਸੀਗਾ। ਪਹਿਲੀ ਧਿਰ ਨੇ ਤਾਂ ਇਹਨਾਂ ਦੇ ਉੱਤੇ ਆਰੋਪ ਲਗਾਏ ਸੀਗੇ, ਉਹ ਤੁਸੀਂ ਸੁਣਦੇ ਪਏ ਹੋ ਜੋ ਨਾਲ ਦੀ ਨਾਲ ਚੱਲ ਰਿਹਾ। ਲੇਕਿਨ ਇਹਨਾਂ ਦੀ ਪਹਿਲੇ ਇੰਟਰਵਿਊ ਕੀਤੀ ਸੀ, ਉਸ ਤੋਂ ਬਾਅਦ ਦੂਜੀ ਪਾਰਟੀ ਦਾ ਫੋਨ ਲਿੱਤਾ ਸੀਗਾ। ਲੇਕਿਨ ਇਹ ਪਾਰਟੀ ਪਹਿਲੀ ਵੀ ਸਾਨੂੰ ਮਿਲੀ ਤੇ ਦੂਜਾ ਧਿਰ ਵੀ ਸਾਨੂੰ ਮਿਲ ਗਿਆ, ਤੇ ਦੂਜੇ ਧਿਰ ਨੇ ਕਿਹਾ ਕਿ ਜੋ ਆਰੋਪ ਲਗਾ ਰਹੇ ਨੇ ਉਹ ਬੇਬੁਨਿਆਦ ਨੇ। ਲੇਕਿਨ ਪਹਿਲੀ ਵਾਲੀ ਪਾਰਟੀ ਕਹਿ ਰਹੀ ਹੈ ਕਿ ਜੋ ਮੈਂ ਪੈਸੇ ਲੈਣੇ ਉਹ ਲੈਣੇ ਨੇ, ਲੇਕਿਨ ਇਹਨਾਂ ਨੇ ਕਿਹਾ ਕਿ ਸਿਰਫ ਪੰਦਰਾਂ ਹਜ਼ਾਰ ਰੁਪਏ ਦੇਣੇ ਇਹਨਾਂ ਦੇ ਕਹਿਣ ਦੇ ਮੁਤਾਬਿਕ। ਲੇਕਿਨ ਜੋ ਪਹਿਲੀ ਪਾਰਟੀ ਕਹਿ ਰਹੀ ਹੈ ਕਿ ਮੈਂ ਪੂਰੇ ਪੈਸੇ ਲੈਣੇ ਨੇ, ਲੇਕਿਨ ਇਹਨਾਂ ਨੇ ਇਹਨਾਂ ਦੇ ਵਿੱਚ ਇੱਕ ਪਰਿਵਾਰਿਕ ਹੋਇਆ ਕੀ ਸੀਗਾ, ਲੇਕਿਨ ਇੱਕ ਪੁੱਤ ਦੀ ਮੌਤ ਹੋ ਗਈ ਸੀਗੀ। ਪੁੱਤ ਦੀ ਮੌਤ ਤੋਂ ਬਾਅਦ ਇਹ ਦੋ ਮੁੰਡੇ ਇਸ ਸਮੇਂ ਹੈਗੇ ਨੇ, ਇੱਕ ਦੀ ਡੈਥ ਹੋ ਗਈ ਆ। ਹੁਣ ਦੇਖਦੇ ਹਾਂ ਕਿ ਇਹਨਾਂ ਦੇ ਵਿੱਚ ਜਿਹੜੀ ਪੈਸੇ ਲੈਣ ਦੇਣ ਦੀ ਗੱਲਬਾਤ ਹੈ ਉਹ ਕਿੱਥੋਂ ਦੀ ਵਿੱਚ ਨਿਕਲ ਕੇ ਸ਼ਾਂਤ ਹੁੰਦੀ ਹੈ। Ludhiana ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.